ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਬਹੁਤ ਭੈਣਾਂ ਦੇ ਮੈਨੂੰ ਵੀਡੀਓ ਤੇ ਕਮੈਂਟ ਆ ਰਹੇ ਸੀਗੇ ਕਿ Pant plazo ਦੀ ਕਟਿੰਗ ਜਿਹੜੀ ਹੈਗੀ ਆ ਉਹ ਦੱਸੋ ਔਰ ਆਸਣ ਕਿਵੇਂ ਕੱਢਣਾ ਹੁੰਦਾ ਹਿੱਪ ਦੇ ਹਿਸਾਬ ਨਾਲ ਉਹ ਵੀ ਦੱਸੋ, ਹਨਾ। ਤੇ ਜਿਹੜੀ ਅੱਜ ਦੀ ਵੀਡੀਓ ਹੈਗੀ, ਅੱਜ ਦੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿ ਤੁਸੀਂ ਆਪਣੀ ਹਿੱਪ ਦੇ ਅਨੁਸਾਰ ਜਿਹੜਾ ਆਸਣ ਹੈਗਾ ਉਹ ਕਿਵੇਂ ਤੁਸੀਂ ਸਹੀ ਤਰੀਕੇ ਨਾਲ ਮੇਜ਼ਰਮੈਂਟ ਕਰਕੇ ਰੱਖ ਸਕਦੇ ਹੋ, ਠੀਕ ਹੈ। ਤੇ ਆਪਾਂ ਲੂਜ਼ਿੰਗ ਕਿੰਨੀ ਦੇਣੀ ਹੁੰਦੀ ਹੈ Pant plazo ਦੇ ਵਿੱਚ, ਉਹ ਵੀ ਤੁਹਾਨੂੰ ਆਪਾਂ ਸਾਰਾ ਕੁਝ ਦੱਸਾਂਗੇ, ਠੀਕ ਹੈ ਜੀ। ਜਿਹੜਾ ਆਪਾਂ Pant plazo ਹੁੰਦਾ ਉਹ ਕਮੀਜ਼ ਦੀ ਹਿੱਪ ਦੇ ਹਿਸਾਬ ਨਾਲ ਉਸ ਤੋਂ ਬਾਅਦ ਆਪਾਂ ਲੂਜ਼ਿੰਗ ਦੇਣੀ ਹੁੰਦੀ ਹੈ। ਜਿਵੇਂ ਜਦੋਂ ਆਪਾਂ ਕਮੀਜ਼ ਵੇਅਰ ਕੀਤੀ ਹੁੰਦੀ ਹੈ ਨਾ, ਹੁਣ ਜਿਵੇਂ ਮੇਰੀ ਕਮੀਜ਼ ਆ, ਦੇਖੋ ਮੇਰੀ ਕਮੀਜ਼ ਫਿੱਟ ਫਿੱਟ ਆ, ਆਪਾਂ ਇੰਨਾ ਫਿੱਟ ਦੇ ਵਿੱਚ ਨਹੀਂ ਨਾ ਬਣਾ ਸਕਦੇ Pant plazo, ਕਿਉਂਕਿ ਆਪਾਂ ਬੈਠਣਾ ਉੱਠਣਾ ਵੀ ਹੁੰਦਾ ਤੇ ਆਪਾਂ ਨੂੰ ਫਿਰ ਲੂਜ਼ਿੰਗ ਜਿਹੜੀ ਹੈਗੀ ਆ ਉਸ ਹਿਸਾਬ ਨਾਲ ਕਮੀਜ਼ ਦੀ ਹਿੱਪ ਤੋਂ ਆਪਾਂ ਨੂੰ ਜ਼ਿਆਦਾ ਦੇਣੀ ਹੁੰਦੀ ਹੈਗੀ, ਹਨਾ, ਕਿਉਂਕਿ ਫਿਰ ਨਹੀਂ ਤਾਂ ਆਪਣੇ ਜਿਹੜੇ ਦੇਖੋ ਸਲਾਈਆਂ ਵਗੈਰਾ ਖੁੱਲਣ ਦਾ ਡਰ ਹੁੰਦਾ, ਹਨਾ, ਜੇ ਆਪਾਂ ਇੰਨੀ ਫਿਟਿੰਗ ਦੇ ਵਿੱਚ ਬਣਾ ਦਾਂਗੇ। ਤੇ ਆਪਾਂ ਲੂਜ਼ਿੰਗ ਕਿਸੇ ਹਿਸਾਬ ਨਾਲ ਦੇਣੀ ਆ ਉਹ ਤੁਸੀਂ ਦੇਖ ਲਓ। ਹੁਣ ਜਿਹੜਾ ਮੈਂ Pant plazo cutting ਕਰਨ ਲੱਗੀ ਆ, ਇਹਨਾਂ ਦੀ ਹਿੱਪ ਹੈਗੀ ਆ ਜੀ 36 ਇੰਚ, ਮਤਲਬ ਕਿ ਮੈਂ ਕਮੀਜ਼ ਦੀ ਹਿੱਪ ਦੱਸ ਰਹੀ ਆ ਜਦੋਂ ਆਪਾਂ ਲੈਂਦੇ ਹਾਂ, ਮਤਲਬ ਕਿ ਜਿਹਨੂੰ ਤੁਸੀਂ 18 ਇੰਚ ਕਹਿੰਦੇ ਹੋ, ਹਨਾ, ਆਪਾਂ ਫੋਲਡ ਕਰਕੇ ਨਾਪਦੇ ਹੁੰਦੇ ਨਾ ਜਦੋਂ ਫਿਟਿੰਗ ਦੇ ਨਿਸ਼ਾਨ ਲਗਾਉਂਦੇ ਹੁੰਦੇ ਆ। ਹੁਣ 36 ਆ ਤਾਂ ਉਹਦਾ ਹਾਫ ਹੋ ਗਿਆ 18, ਰਾਉਂਡ ਦੇ ਵਿੱਚ ਘੁਮਾ ਕੇ 18 ਇੰਚ ਹੋ ਗਿਆ। ਹੁਣ ਮੈਂ 18 ਇੰਚ ਦੇ ਹਿਸਾਬ ਨਾਲ ਦੱਸਦੀ ਆ ਤੁਸੀਂ ਕਿੰਨੀ ਲੂਜ਼ਿੰਗ ਦੇਣੀ ਆ। ਹੁਣ ਦੇਖੋ ਜੇ ਆਪਾਂ 18 ਇੰਚ ਤੇ ਇਹਨਾਂ ਦੀ ਹਿੱਪ ਹੈਗੀ ਆ ਨਾ ਕਮੀਜ਼ ਦੀ, ਤਾਂ ਆਪਾਂ ਇਹਨਾਂ ਦੇ ਇਹਦੇ ਵਿੱਚ 2 ਇੰਚ ਦੀ ਲੂਜ਼ਿੰਗ ਦੇਵਾਂਗੇ, ਮਤਲਬ ਕਿ 18, 19, 20, ਆਪਾਂ 20 ਤੇ ਕਟਿੰਗ ਕਰਾਂਗੇ, ਮਤਲਬ ਕਿ 2 ਇੰਚ ਦੀ ਲੂਜ਼ਿੰਗ ਦੇਵਾਂਗੇ, ਠੀਕ ਹੈ। ਤੇ ਹੁਣ ਤੁਸੀਂ ਆਪਾਂ ਲੂਜ਼ਿੰਗ ਕਿਸੇ ਹਿਸਾਬ ਨਾਲ ਦੇਣੀ ਉਹ ਦੇਖ ਲਓ। ਹੁਣ ਦੇਖੋ 2 ਇੰਚ ਤਾਂ ਆਪਾਂ ਲੂਜ਼ ਰੱਖਣਾ ਹੀ ਹੁੰਦਾ, ਉਹ ਤਾਂ ਆਪਣਾ ਤਿਆਰ ਰਹਿ ਜਾਊਗਾ, ਉਸ ਤੋਂ ਐਕਸਟਰਾ ਆਪਾਂ ਨੂੰ ਸਲਾਈਆਂ ਲਈ ਵੀ ਲੈਣਾ ਪਊਗਾ। ਹੁਣ ਕਈ ਭੈਣਾਂ ਦੀ ਬਹੁਤ ਜ਼ਿਆਦਾ ਕਨਫਿਊਜ਼ਨ ਹੁੰਦੀ ਆ, ਉਹਨਾਂ ਨੂੰ ਲੱਗਦਾ ਹੁੰਦਾ ਕਿ ਆਪਾਂ ਲੂਜ਼ਿੰਗ ਦੇਤੀ ਬਸ ਸਲਾਈਆਂ ਲਈ ਆਪਾਂ ਕੁਝ ਨਹੀਂ ਲੈਣਾ। ਦੇਖੋ ਸਲਾਈਆਂ ਲਈ ਵੀ ਆਪਾਂ ਨੂੰ ਲੈਣਾ ਹੀ ਪੈਣਾ ਐਕਸਟਰਾ, ਕਿਉਂਕਿ ਸਲਾਈਆਂ ਤੋਂ ਜਦੋਂ ਵੱਜ ਗਈਆਂ ਫਿਰ ਉਹ ਕੱਪੜਾ ਤਾਂ ਆਪਣਾ ਘੱਟ ਹੀ ਜਾਊਗਾ ਨਾ। ਜਿਹੜੀ ਆਪਣੀ ਲੂਜ਼ਿੰਗ ਹੈਗੀ ਆ ਉਹ ਤਾਂ ਆਪਾਂ ਨੂੰ ਐਕਚੁਅਲ 'ਚ ਰੱਖਣੀ ਪੈਣੀ ਆ ਸਲਾਈਆਂ ਲਈ, ਇਸ ਲਈ ਆਪਾਂ ਨੂੰ ਅਲੱਗ ਤੋਂ ਹੀ ਲੈਣਾ ਪੈਣਾ। ਹੁਣ ਦੇਖੋ ਮੈਂ 2 ਇੰਚ ਦੀ ਲੂਜ਼ਿੰਗ ਦੇ ਰਹੀ ਆ ਤੇ 2 ਇੰਚ ਮੈਂ ਸਲਾਈਆਂ ਲਈ ਲਊਂਗੀ, ਠੀਕ ਹੈ ਜੀ, ਐਕਸਟਰਾ। ਹੁਣ ਤੁਸੀਂ ਦੇਖ ਲਓ, ਹੁਣ ਇਹਨਾਂ ਦੀ ਲੈਂਥ ਹੈਗੀ ਆ 35 ਇੰਚ, ਹਨਾ, 35 ਇੰਚ ਇਹਨਾਂ ਦੇ ਪਲਾਜ਼ੋ ਦੀ ਲੈਂਥ ਤਿਆਰ ਹੈਗੀ ਆ। ਤੇ ਨੀਚੇ ਜਿਹੜਾ ਹੈਗਾ ਆਪਾਂ ਆਪਣੇ ਹਿਸਾਬ ਨਾਲ ਜਿਹੜਾ ਹੈਗਾ ਮਾਰਜਨ ਰੱਖ ਸਕਦੇ ਹੋ, ਜਿੰਨੀ ਵੀ ਤੁਸੀਂ ਚੌੜਾ ਜਿਹੜਾ ਹੈਗਾ ਉਹ ਫੋਲਡਿੰਗ ਕਰਨੀ ਆ, ਠੀਕ ਹੈ। ਹੁਣ ਮੈਂ ਜਿਹੜਾ ਹੈਗਾ 1.5 2 ਇੰਚ ਲਗਭਗ ਮੈਂ 2.5 ਇੰਚ ਜਿਹੜੀ ਹੈਗੀ ਨੀਚੇ ਫੋਲਡਿੰਗ ਲੈ ਲਈ ਆ। ਉਸ ਤੋਂ ਬਾਅਦ ਆਪਾਂ ਇਹਦੀ ਲੰਬਾਈ ਜਿਹੜੀ ਹੈਗੀ ਨਾਪਣੀ ਸ਼ੁਰੂ ਕਰਾਂਗੇ, ਠੀਕ ਹੈ। ਹੁਣ 35 ਇੰਚ ਤੇ ਆਪਾਂ ਇਦਾਂ ਨਿਸ਼ਾਨ ਲਗਾ ਲਵਾਂਗੇ, ਠੀਕ ਹੈ। 35 ਇੰਚ ਤੇ ਆਪਾਂ ਇਦਾਂ ਸਾਰੇ ਪਾਸੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ, ਤਾਂ ਕਿ ਆਪਣਾ ਜਿਹੜਾ ਸੇਧ ਆ ਉਹ ਸਹੀ ਬਣ ਸਕੇ, ਠੀਕ ਹੈ। ਇਹਨੂੰ ਆਪਾਂ ਸਿੱਧਾ ਕਰ ਲੈਣਾ। ਹੁਣ ਮੈਂ ਸਾਰੀਆਂ ਨਿਸ਼ਾਨੀਆਂ ਲਗਾਈ ਜਾਊਂਗੀ ਤਾਂ ਕਿ ਤੁਹਾਨੂੰ ਪਤਾ ਚੱਲਦਾ ਜਾਵੇ ਵੀ ਕਿਹੜੀ ਕਿਸ ਹਿਸਾਬ ਨਾਲ ਨਿਸ਼ਾਨੀ ਰੱਖੀ ਆ। ਹੁਣ ਇੱਥੇ ਤੱਕ ਆਪਣੀ ਲੈਂਥ ਦੀ ਆ ਗਈ ਤੇ 2 ਇੰਚ ਜਿਹੜਾ ਹੈਗਾ ਆਪਾਂ ਉਹ ਲਾਸਟਿਕ ਲਈ ਐਕਸਟਰਾ ਰੱਖ ਲੈਣਾ।
ਠੀਕ ਹੈ। ਤੇ 3 ਇੰਚ ਜਿਹੜਾ ਹੈਗਾ ਉਹ ਆਪਾਂ ਬੈਕ ਵਾਲੇ ਆਸਣ ਲਈ ਰੱਖਾਂਗੇ, ਕਿਉਂਕਿ ਬੈਕ ਵਾਲਾ ਆਸਣ ਆਪਣਾ ਵੱਧ ਰਹੂਗਾ, ਠੀਕ ਹੈ। ਹੁਣ ਤੁਸੀਂ ਸਮਝ ਲਓ, ਇੱਥੇ ਤੱਕ ਆਪਣੀ ਲੈਂਥ ਆ ਗਈ ਆ ਤੇ ਆ ਜਿਹੜਾ ਹੈਗਾ 2 ਇੰਚ ਆਪਾਂ ਨੇਫੇ ਲਈ ਲੈ ਲਿਆ, 3 ਇੰਚ ਜਿਹੜਾ ਹੈਗਾ ਉਹ ਬੈਕ ਵਾਲੇ ਆਸਣ ਲਈ ਲੈ ਲਿਆ, ਠੀਕ ਹੈ ਜੀ। ਹੁਣ ਆਪਾਂ ਇੱਧਰ ਜਿਹੜਾ 2 ਇੰਚ ਤੇ ਪਹਿਲਾਂ ਆਪਾਂ ਨਿਸ਼ਾਨ ਲਗਾਵਾਂਗੇ, ਜਿਹੜਾ ਆਪਾਂ ਬੈਕ ਵਾਲੇ ਆਸਣ ਦੇ ਵਿੱਚ ਮਾਰਜਨ ਲੈਣਾ ਸਲਾਈਆਂ ਲਈ, ਠੀਕ ਹੈ। 2 ਇੰਚ ਆਪਾਂ ਇਹ ਨਿਸ਼ਾਨ ਲਗਾ ਲਿਆ ਤੇ 2 ਇੰਚ ਜਿਹੜਾ ਹੈਗਾ ਆਪਾਂ ਇੱਕ ਹੋਰ ਨਿਸ਼ਾਨ ਲਗਾਵਾਂਗੇ, ਫਰੰਟ ਵਾਲੇ ਆਸਣ ਦੀ ਆਪਾਂ ਗੁਲਾਈ ਪਾਵਾਂਗੇ ਨਾ ਜਿਹੜੀ, ਠੀਕ ਹੈ। ਤੇ ਉਸ ਤੋਂ ਬਾਅਦ ਹੁਣ ਦੇਖੋ ਆਪਣਾ ਹਿੱਪ ਹੈ, ਆਪਣੀ ਜਿਹੜੀ ਆਪਾਂ Pant plazo ਦੀ ਰੱਖਣੀ ਆ, ਉਹ ਰੱਖਣੀ ਆ 20 ਇੰਚ, ਕਿਉਂਕਿ ਸ਼ਰਟ ਦੀ 18 ਸੀਗੀ, ਹਨਾ। ਹੁਣ 20 ਇੰਚ ਤੇ ਆਪਾਂ ਹਾਫ ਕਰ ਲਵਾਂਗੇ, ਦੇਖੋ ਆਪਣਾ 10 ਆ ਜਾਊਗਾ, ਹਨਾ। ਇਹ ਹੁਣ ਦੇਖੋ 20 ਇੰਚ ਤੇ ਆਪਾਂ ਹਾਫ ਕਰ ਲਿਆ, 10 ਆ ਗਿਆ, ਤੇ ਆਪਾਂ ਇਹਦਾ ਹੁਣ ਚੌਥਾ ਹਿੱਸਾ ਵੀ ਕੱਢਣਾ, ਆਪਣਾ 5 ਆ ਗਿਆ, ਦੇਖੋ 5 ਆ ਗਿਆ ਨਾ। ਹੁਣ ਆਪਾਂ ਚੌਥੇ ਹਿੱਸੇ ਤੇ ਨਿਸ਼ਾਨ ਲਗਾਵਾਂਗੇ ਇੱਥੇ 5 ਇੰਚ ਤੇ, ਠੀਕ ਹੈ ਜੀ। ਆ ਦੇਖੋ ਹੁਣ ਆਪਾਂ 5 ਇੰਚ ਤੇ ਨਿਸ਼ਾਨ ਲਗਾ ਲਿਆ। ਹੁਣ ਤੁਸੀਂ ਇੱਕ ਵਾਰ ਫੇਰ ਸਮਝ ਲਓ, ਜਿਹੜਾ ਆਪਾਂ ਬੈਕ ਵਾਲੇ ਆਸਣ ਦੇ ਵਿੱਚ ਰੱਖਦੇ ਹੁੰਨੇ ਨਾ 2 ਇੰਚ, ਇਹ ਆਪਾਂ ਸਲਾਈਆਂ ਲਈ ਹੋ ਜਾਂਦਾ ਹੁੰਦਾ ਆਪਣਾ। ਜਿਹੜਾ ਆਪਾਂ ਆ ਰੱਖਦੇ ਹੁੰਨੇ ਆ, ਇਹ ਵੀ ਆਪਾਂ ਗੁਲਾਈ ਪੈਂਦੀ ਹੁੰਦੀ ਆ ਆਪਣੀ ਆਸਣ ਦੀ ਏਦਾਂ ਕਰਕੇ, ਇਸ ਲਈ ਆਪਾਂ ਨੂੰ 2 ਇੰਚ ਜਿਹੜਾ ਹੈਗਾ ਉਹ ਰੱਖਣਾ ਪੈਂਦਾ ਹੁੰਦਾ। ਹੁਣ ਤੁਸੀਂ 2 ਇੰਚ ਆਹ ਮਾਰਜਨ ਸਲਾਈਆਂ ਦਾ ਰੱਖੋ, 2 ਇੰਚ ਜਿਹੜਾ ਹੈਗਾ ਆਪਣੀ ਲੂਜ਼ਿੰਗ ਜਿਹੜੀ ਤਿਆਰ ਰਹੂਗੀ, 2 ਇੰਚ ਉਹਦਾ ਹੋ ਗਿਆ, ਠੀਕ ਹੈ ਜੀ। 5 ਇੰਚ ਆਪਾਂ ਇੱਥੇ ਲੈ ਲਿਆ ਚੌਥਾ ਹਿੱਸਾ ਕਰਕੇ, ਠੀਕ ਹੈ। ਹੁਣ ਦੇਖੋ ਆਪਾਂ ਆਸਣ ਕਿਵੇਂ ਕੱਢਣਾ। ਇਹਨਾਂ ਦੀ ਹਿੱਪ ਹੈਗੀ ਸੀਗੀ ਕਮੀਜ਼ ਦੀ 36, 18 ਸੀ ਨਾ, ਹਾਫ ਕਰਕੇ 36 ਇੰਚ ਸੀਗੀ। ਹੁਣ ਆਪਾਂ ਪਹਿਲਾਂ ਕੀ ਕਰਨਾ, ਜਿੰਨੀ ਵੀ ਤੁਹਾਡੀ ਹਿੱਪ ਹੈਗੀ ਆ, ਭਾਵੇਂ ਤੁਹਾਡੀ 40 ਆ, 42 ਆ, ਭਾਵੇਂ ਤੁਹਾਡੀ 36 ਆ, ਭਾਵੇਂ ਤੁਹਾਡੀ 38 ਆ, ਠੀਕ ਹੈ, ਜਿੰਨੀ ਵੀ ਤੁਹਾਡੀ ਹਿੱਪ ਹੈਗੀ ਆ, ਤੁਸੀਂ ਕੀ ਕਰਨਾ, ਉਹਨੂੰ ਤੁਸੀਂ ਪਹਿਲਾਂ 4 ਨਾਲ ਡਿਵਾਈਡ ਕਰਨਾ। ਹੁਣ ਦੇਖੋ ਇਹਨਾਂ ਦੀ ਹਿੱਪ ਹੈਗੀ ਸੀ 36 ਇੰਚ ਤੇ ਆਪਾਂ ਇੱਥੇ 36 ਲਿਖ ਕੇ ਉਹਨੂੰ 4 ਨਾਲ ਆਪਾਂ ਡਿਵਾਈਡ ਕਰ ਦੇਵਾਂਗੇ, ਠੀਕ ਹੈ, 9 ਆ ਗਿਆ ਨਾ। ਉਸ ਤੋਂ ਬਾਅਦ ਆਪਾਂ ਜਿਹੜਾ ਸਲਾਈਆਂ ਲਈ ਆਪਾਂ ਐਕਸਟਰਾ ਲੈਣਾ, ਜਿਵੇਂ ਹੁਣ ਆਪਣੀਆਂ ਸਲਾਈਆਂ ਵੀ ਲੱਗਣਗੀਆਂ ਆਸਣ ਦੇ ਵਿੱਚ, ਉਹਦੇ ਵਿੱਚ ਆਪਾਂ ਪਲੱਸ ਕਰ ਦਾਂਗੇ 2.5, 2.5 ਇੰਚ, ਠੀਕ ਹੈ। ਹੁਣ 36 ਨੂੰ ਪਹਿਲਾਂ ਮੈਂ 4 ਨਾਲ ਡਿਵਾਈਡ ਕਰ ਲਿਆ, ਉਸ ਤੋਂ ਬਾਅਦ 2.5 ਇੰਚ ਉਹਦੇ ਵਿੱਚ ਪਲੱਸ ਕਰਤਾ, ਇਹ ਆਪਣਾ ਸਲਾਈਆਂ ਲਈ ਹੋ ਗਿਆ, ਆਪਣਾ ਆ ਗਿਆ 11.5। ਹੁਣ ਇਹਨਾਂ ਦਾ ਆਸਣ ਨਿਕਲਿਆ ਹੈ ਜੀ 11.5। ਹੁਣ ਮੈਂ ਤੁਹਾਨੂੰ ਇੱਕ ਹੋਰ ਕਰਕੇ ਦਿਖਾਉਣੀ ਆ। ਮੰਨ ਲਓ ਕਿਸੇ ਦਾ 40 ਇੰਚ ਹੈ ਹਿੱਪ, ਕਿਸੇ ਦੀ 40 ਹੈ, ਹਨਾ, ਤਾਂ ਆਪਾਂ ਉਹਨੂੰ 4 ਨਾਲ ਡਿਵਾਈਡ ਕਰ ਦੇਵਾਂਗੇ ਪਹਿਲਾਂ। ਹੁਣ 10 ਇੰਚ ਨਿਕਲਿਆ ਆ ਤੇ ਆਪਾਂ ਉਹਦੇ ਵਿੱਚ ਫਿਰ 2.5 ਇੰਚ ਜਿਹੜਾ ਹੈਗਾ ਉਹ ਪਲੱਸ ਕਰ ਦਾਂਗੇ, 2.5, ਠੀਕ ਹੈ, 12.5 ਨਿਕਲਿਆ ਹੈ ਉਹਨਾਂ ਦਾ ਆਸਣ, ਠੀਕ ਹੈ, 40 ਵਾਲਿਆਂ ਦਾ। ਇਸ ਤਰੀਕੇ ਨਾਲ ਜੋ ਵੀ ਤੁਹਾਡੀ ਹਿੱਪ ਹੋਵੇ, ਤੁਸੀਂ ਉਹਨੂੰ 4 ਨਾਲ ਡਿਵਾਈਡ ਕਰਕੇ ਉਸ ਤੋਂ ਬਾਅਦ 2.5 ਇੰਚ ਉਹਦੇ ਵਿੱਚ ਪਲੱਸ ਕਰ ਦੇਣਾ ਹੁੰਦਾ, ਠੀਕ ਹੈ। ਤੁਹਾਡਾ ਆਸਣ ਜਿਹੜਾ ਹੁੰਦਾ ਉਹ ਬਿਲਕੁਲ ਸਹੀ ਨਿਕਲਿਆ ਹੁੰਦਾ, ਠੀਕ ਹੈ ਜੀ। ਇਹ ਹੋ ਗਿਆ ਆਸਣ ਕੱਢਣ ਦਾ ਤਰੀਕਾ। ਹੁਣ ਦੇਖੋ ਇਹਨਾਂ ਦਾ ਆਸਣ ਸੀਗਾ 11.5 ਤੇ ਆਪਾਂ 11.5 ਤੇ ਨਿਸ਼ਾਨ ਲਗਾ ਲਵਾਂਗੇ। ਹੁਣ ਆਪਾਂ ਇਸ ਤੋਂ ਅੱਗੇ ਕੋਈ ਐਕਸਟਰਾ ਨਹੀਂ ਲੈਣਾ ਹੈਗਾ, ਕੋਈ ਮਾਰਜਨ ਨਹੀਂ ਲੈਣਾ ਹੈਗਾ, ਠੀਕ ਹੈ, ਕਿਉਂਕਿ ਆਪਾਂ 2.5 ਇੰਚ ਪਲੱਸ ਕਰ ਲਿਆ। ਇੱਥੇ ਵੀ ਆਪਾਂ 11.5 ਤੇ ਨਿਸ਼ਾਨ ਲਗਾ ਲਵਾਂਗੇ, ਠੀਕ ਹੈ, ਤੇ ਆਹ ਨਿਸ਼ਾਨ ਨੂੰ ਆਪਾਂ ਏਦਾਂ ਸਿੱਧਾ ਕਰ ਦਵਾਂਗੇ, ਠੀਕ ਹੈ। ਹੁਣ ਦੇਖੋ ਆ ਆਪਣਾ ਬੈਕ ਵਾਲਾ ਆਸਣ ਹੋ ਗਿਆ, ਆ ਆਪਣਾ ਫਰੰਟ ਵਾਲਾ ਆਸਣ ਹੋ ਗਿਆ। ਇਹਨਾਂ ਦੀ ਗੁਲਾਈ ਪਊਗੀ ਇੱਥੇ, ਇਹ ਏਦਾਂ ਆਪਾਂ ਇਹਨਾਂ ਦੀ ਗੁਲਾਈ ਪਾ ਲੈਣੀ ਆ। ਇਹਦੀ ਗੁਲਾਈ ਤੁਸੀਂ ਜ਼ਿਆਦਾ ਨਹੀਂ ਦੇਣੀ ਹੈਗੀ, ਨਹੀਂ ਤਾਂ ਫਿਰ ਤੁਹਾਡਾ Pant plazo ਜਿਹੜਾ ਉਹ ਖਿੱਚ ਪੈਣ ਲੱਗ ਜੂਗੀ, ਠੀਕ ਹੈ, ਉਹਦੇ ਵਿੱਚ ਜੇ ਤੁਸੀਂ ਜ਼ਿਆਦਾ ਡੂੰਘਾਈ ਦੇ ਵਿੱਚ ਦੇਤਾ ਇਹ। ਹੁਣ ਆਸਣ ਜਿਹੜਾ ਹੁੰਦਾ ਉਹ ਤੁਸੀਂ ਨੇਫੇ ਦਾ ਮਾਰਜਨ ਛੱਡ ਕੇ ਨਾਪਣਾ ਹੁੰਦਾ ਨੀਚੋਂ, ਠੀਕ ਹੈ। ਨੇਫੇ ਦਾ ਮਾਰਜਨ ਵਿੱਚ ਨਹੀਂ ਰੱਖਣਾ, ਨਹੀਂ ਤਾਂ ਤੁਹਾਡਾ ਆਸਣ ਘਟ ਜੂਗਾ ਫਿਰ, ਠੀਕ ਹੈ। ਤੇ ਐਦਾਂ ਤੁਸੀਂ ਜਿਹੜੀ ਹੈਗੀ ਆ ਉਹ ਨਿਸ਼ਾਨੀ ਲਗਾ ਲੈਣੀ ਆ, ਠੀਕ ਹੈ। ਤੇ ਇਹ ਵਾਲਾ ਨਿਸ਼ਾਨ ਜਿਹੜਾ ਹੈਗਾ ਇਹਨੂੰ ਆਪਾਂ ਏਦਾਂ ਸਿੱਧੇ ਕਰਦੇ ਜਾਣਾ। ਠੀਕ ਹੈ। ਹੁਣ ਦੇਖੋ ਆ ਆਪਾਂ ਇੱਥੋਂ ਵਿਚਾਲਾ ਕਰ ਲਿਆ ਕੱਪੜੇ ਦਾ, ਹਨਾ। ਹੁਣ ਜਿੰਨਾ ਵੀ ਤੁਹਾਨੂੰ ਆਪਣਾ ਨੀਚੇ ਪੌਂਚਾ ਚਾਹੀਦਾ ਤੁਸੀਂ ਉਹ ਨਾਪ ਲਓ। ਹੁਣ ਮੈਂ ਪੌਂਚਾ ਰੱਖਣਾ ਜੀ ਇਹਨਾਂ ਦਾ 8 ਇੰਚ, ਠੀਕ ਹੈ। ਮੈਂ 4 ਤੇ ਨਿਸ਼ਾਨ ਲਗਾ ਲੂੰਗੀ ਪਹਿਲਾਂ, ਠੀਕ ਹੈ। ਇੱਧਰ ਵੀ 4 ਇੰਚ ਤੇ ਨਿਸ਼ਾਨ ਲਗਾ ਲੂੰਗੀ। ਹੁਣ ਜਿਹੜਾ ਆਪਣਾ 4 ਇੱਧਰ ਲੱਗ ਗਿਆ, 4 ਇੱਧਰ ਲੱਗ ਗਿਆ, 8 ਇੰਚ ਪੌਂਚਾ ਹੋ ਗਿਆ, ਹਨਾ। ਹੁਣ ਇਹ ਆਪਣਾ ਪੌਂਚਾ ਤਿਆਰ ਰਹਿ ਜਾਊਗਾ, ਦੇਖੋ, ਹਨਾ। ਕਈ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਫਿਰ ਪੌਂਚਾ ਘਟ ਜਾਊਗਾ, ਨਹੀਂ, ਦੇਖੋ ਆਪਾਂ 2 ਇੰਚ ਹੋਰ ਲਵਾਂਗੇ ਨਾ ਐਕਸਟਰਾ ਸਲਾਈਆਂ ਲਈ, ਇੱਧਰ 2 ਇੰਚ ਆਪਾਂ ਐਕਸਟਰਾ ਲੈ ਲੈਣਾ, ਠੀਕ ਹੈ। ਹੁਣ ਜਦੋਂ ਸਲਾਈਆਂ ਵੱਜ ਗਈਆਂ ਪੌਂਚਾ ਆਪਣਾ ਇੰਨਾ ਹੀ ਰੈਡੀ ਰਹਿ ਜਾਊਗਾ, ਠੀਕ ਹੈ, 8 ਇੰਚ। ਇਸ ਲਈ ਹੁਣ ਦੇਖੋ ਆਪਾਂ 2 ਇੰਚ ਐਕਸਟਰਾ ਲੈ ਲਿਆ, 4 4 ਇੰਚ, 4 ਇੰਚ ਇੱਧਰ ਲੈ ਲਿਆ, 4 ਇੰਚ ਇੱਧਰ ਲੈ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਦੇਖੋ ਆਹ ਵਾਲਾ ਜਿਹੜਾ ਨਿਸ਼ਾਨ ਆ ਉਹਨੂੰ ਆਪਾਂ ਮਾਰਜਨ ਲਿਆ ਜਿਹੜਾ ਉਹ ਵਾਲੇ ਨਿਸ਼ਾਨ ਨਾਲ ਮਿਲਾ ਦੇਣਾ, ਕਿਉਂਕਿ ਇੱਧਰ ਵੀ ਆਪਾਂ 2 ਇੰਚ ਦਾ ਮਾਰਜਨ ਰੱਖਿਆ, ਇੱਧਰ ਵੀ 2 ਇੰਚ ਦਾ, ਠੀਕ ਹੈ। ਇਹ ਆਪਾਂ ਮਾਰਜਨ ਆ ਜਿਹੜਾ ਉਹਦੇ ਨਾਲ ਮਿਲਾ ਦੇਣਾ ਆਪਾਂ ਨਿਸ਼ਾਨ, ਠੀਕ ਹੈ। ਤੇ ਜਿਹੜਾ ਆਹ ਵਾਲਾ ਨਿਸ਼ਾਨ ਹੈਗਾ ਇਹਨੂੰ ਆਪਾਂ ਅੰਦਰ ਜਿਹੜਾ ਨਿਸ਼ਾਨ ਲਗਾਇਆ ਪੌਂਚੇ ਦਾ ਉਹਦੇ ਨਾਲ ਮਿਲਾ ਦੇਣਾ, ਠੀਕ ਹੈ। ਤੇ ਦੇਖੋ ਹੁਣ ਤੁਹਾਨੂੰ ਸਮਝ ਆ ਗਈ ਹੋਣੀ, ਆਹ ਆਪਣਾ ਮਾਰਜਨ ਹੋ ਗਿਆ ਜਿਹੜਾ ਆਪਾਂ ਸਲਾਈਆਂ ਲਗਾਉਣੀਆਂ ਨੇ, ਇੱਥੋਂ ਆਪਣੀ Pant plazo ਜਿਹੜੀ ਹੈਗੀ ਆ ਉਹ ਰੈਡੀ ਰਹਿ ਜੂਗੀ, ਠੀਕ ਹੈ। ਤੇ ਹੁਣ ਦੇਖੋ ਆਪਾਂ ਆਹ ਵਾਲਾ ਜਿਹੜਾ ਨਿਸ਼ਾਨ, ਹੁਣ ਦੇਖੋ ਆਪਾਂ ਇੱਥੇ 5 ਇੰਚ ਤੇ ਨਿਸ਼ਾਨ ਲਗਾਇਆ ਸੀ ਨਾ, ਆਹ ਵਾਲਾ ਆਪਾਂ 5 ਇੰਚ ਤੇ ਨਿਸ਼ਾਨ ਲਗਾਇਆ ਸੀ, ਇੱਥੋਂ 5 ਇੰਚ ਤੇ ਹੀ ਆਪਾਂ ਸਿੱਧਾ ਕਰਤਾ ਸੀ ਆਹ ਨਿਸ਼ਾਨ, ਇੱਥੋਂ ਵੀ ਹੁਣ 5 ਇੰਚ ਹੀ ਹੋ ਗਿਆ, ਹਨਾ। ਆਹ ਵਾਲੇ ਨਿਸ਼ਾਨ ਤੋਂ ਆਹ ਵਾਲਾ ਨਿਸ਼ਾਨ 5 ਇੰਚ ਹੋ ਗਿਆ, 5 ਇੰਚ ਹੀ ਹੁਣ ਆਪਾਂ ਇੱਧਰ ਨਗਲ ਲਗਾਵਾਂਗੇ, ਠੀਕ ਹੈ, ਤਾਂ ਕਿ ਆਪਾਂ ਨੂੰ ਅੱਧੋ ਅੱਧ ਹੋ ਸਕੇ ਆਪਣੀ ਪੈਂਟ ਜਿਹੜੀ ਹੈਗੀ ਆ। 5 ਇੰਚ ਇੱਧਰ ਹੋ ਗਿਆ ਇੱਥੋਂ ਲੈ ਕੇ ਆਹ ਵਾਲੇ ਨਿਸ਼ਾਨ ਤੋਂ, ਠੀਕ ਹੈ, 5 ਇੰਚ ਇੱਧਰ ਲਗਾਵਾਂਗੇ ਆਪਾਂ। ਤੇ ਇਹ ਵਾਲੇ ਨਿਸ਼ਾਨ ਤੋਂ ਹੀ ਹੁਣ ਆਪਾਂ ਇੱਥੋਂ ਆਪਾਂ ਗੁਲਾਈ ਦੇਵਾਂਗੇ ਪੈਂਟ ਦੀ, ਇੱਥੋਂ ਹੀ ਸ਼ੇਪ ਦੇਣੀ ਆ ਆਪਾਂ, ਠੀਕ ਹੈ ਜੀ, ਇਹ ਇਸ ਤਰੀਕੇ ਨਾਲ। ਹੁਣ ਬਸ ਦੇਖੋ 5 ਇੱਧਰ ਹੋ ਗਿਆ, 5 ਇੱਧਰ ਹੋ ਗਿਆ, ਆਪਾਂ ਇੱਥੋਂ ਹੀ ਆਪਾਂ ਨਿਸ਼ਾਨ ਲਗਾ ਲਿਆ ਪੈਂਟ ਦਾ। ਤੇ ਇੱਥੋਂ ਆਪਾਂ ਹੁਣ 5 ਇੱਧਰ ਲਿਆ ਸੀ, 5 ਹੀ ਆਪਾਂ ਇੱਧਰ ਲੈ ਲਵਾਂਗੇ, ਠੀਕ ਹੈ।
ਇਹ ਇੱਦਾਂ। ਹੁਣ ਬਸ ਤੁਸੀਂ ਇਹ ਹਿਸਾਬ ਰੱਖਣਾ, ਜੇ ਆਪਾਂ ਇੱਧਰ 5 ਤੇ ਨਿਸ਼ਾਨ ਲਗਾਇਆ ਤਾਂ ਇੱਧਰ ਵੀ ਆਪਾਂ 5 ਇੰਚ ਤੇ ਹੀ ਨਿਸ਼ਾਨ ਲਗਾਉਣਾ ਤੇ 5 ਇੰਚ ਤੇ ਹੀ ਆਪਾਂ ਇਹਨੂੰ ਇੱਦਾਂ ਸਿੱਧਾ ਕਰਦੇ ਜਾਣਾ, ਠੀਕ ਹੈ। ਤੇ ਆਹ ਵਾਲਾ ਜਿਹੜਾ ਨਿਸ਼ਾਨ ਹੈਗਾ ਤੁਸੀਂ ਇੱਦਾਂ ਗੋਲਾਈ ਦੇ ਵਿੱਚ ਫੱਟੀ ਰੱਖ ਸਕਦੇ ਹੋ ਤੇ ਇੱਦਾਂ ਜਿਹੜਾ ਹੈਗਾ ਇਹਦਾ ਨਿਸ਼ਾਨ ਲੱਗ ਜੂਗਾ, ਠੀਕ ਹੈ। ਹੁਣ ਆਪਣੀ ਪੈਂਟ ਇੰਨੀ ਰੈਡੀ ਰਹਿ ਜੂਗੀ, ਆਹ ਆਪਣਾ ਮਾਰਜਨ ਹੋ ਗਿਆ, ਠੀਕ ਹੈ ਜੀ। ਹੁਣ ਦੇਖੋ ਜਿਹੜਾ ਆਪਾਂ 3 ਇੰਚ ਵੱਧ ਰੱਖਿਆ, ਇਹਨੂੰ ਆਪਾਂ ਆ ਬੈਕ ਵਾਲੇ ਆਸਨ 'ਚ ਵੱਧ ਰੱਖਿਆ ਨਾ, ਆਹੀ ਆਪਣੇ ਬੈਕ ਵਾਲੇ ਆਸਨ ਦਾ ਨਿਸ਼ਾਨ ਆ, ਇਹਨੂੰ ਆਪਾਂ ਐ ਸਿੱਧਾ ਕਰ ਲਓ ਇੱਥੋਂ। ਤੇ ਆਪਾਂ ਜਿਹੜੀ ਫੱਟੀ ਹੈਗੀ ਆ ਨਾ, ਜਿਹੜਾ ਨੇਫੇ ਵਾਲਾ ਨਿਸ਼ਾਨ ਆ, ਨੇਫਾ ਤਾਂ ਦੇਖੋ ਆਪਾਂ ਨੂੰ ਚਾਹੀਦਾ ਹੀ ਚਾਹੀਦਾ ਵਿੱਚ, ਹਨਾ। ਨੇਫੇ ਵਾਲੇ ਨਿਸ਼ਾਨ ਤੋਂ, ਇਹ ਵਾਲੇ ਨਿਸ਼ਾਨ ਤੋਂ ਨਹੀਂ, ਇਹ ਵਾਲੇ ਨਿਸ਼ਾਨ ਤੋਂ ਇਹਨੂੰ ਆਪਾਂ ਸਿੱਧਾ ਕਰ ਦੇਣਾ, ਜਿਹੜਾ ਬੈਕ ਵਾਲੇ ਆਸਨ ਦੇ ਵਿੱਚ ਆਪਾਂ 3 ਇੰਚ ਵੱਧ ਰੱਖਿਆ। ਹੁਣ ਦੇਖੋ, ਹੁਣ ਤੁਹਾਨੂੰ ਸਮਝ ਆ ਗਈ ਹੋਣੀ ਵੀ ਬੈਕ ਵਾਲੇ ਆਸਨ ਦੇ ਵਿੱਚ ਆਪਾਂ ਕਿਵੇਂ ਆ। ਹੁਣ ਜਿਹੜਾ ਹੋ ਗਿਆ ਆਪਣਾ ਇਹ ਬੈਕ ਵਾਲੇ ਆਸਨ ਦੇ ਵਿੱਚ 3 ਇੰਚ ਆਪਣਾ ਵੱਧ ਹੋ ਗਿਆ, ਠੀਕ ਹੈ ਜੀ। ਤੇ ਬਸ ਆਪਾਂ ਇੱਥੋਂ ਬੈਕ ਵਾਲੇ ਆਸਨ ਦੀ ਕਟਿੰਗ ਕਰਨੀ ਹੁੰਦੀ ਆ ਤੇ ਇੱਥੋਂ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰਨੀ ਹੁੰਦੀ ਆ, ਠੀਕ ਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਦੇਖੋ ਹੁਣ ਤੁਸੀਂ ਧਿਆਨ ਨਾਲ ਦੇਖਣਾ, ਇੱਥੋਂ ਪਹਿਲਾਂ ਆਪਾਂ ਆਹ ਵਾਲੇ ਨਿਸ਼ਾਨ ਤੋਂ ਬੈਕ ਵਾਲੇ ਪੱਲੇ ਦੀ ਕਟਿੰਗ ਕਰ ਰਹੇ ਹਾਂ, ਠੀਕ ਹੈ। ਹੁਣ ਇਹ ਤਕੋਨਾ ਹੀ ਜਾਊਗਾ ਆਪਣਾ ਨਿਸ਼ਾਨ, ਤੇ ਜਿਹੜਾ ਆਹ ਵਾਲਾ ਨਿਸ਼ਾਨ ਹੈ ਇੱਥੋਂ ਆਪਾਂ ਥੋੜਾ ਜਿਹਾ ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਬੈਕ ਵਾਲੇ ਪੱਲੇ ਦੀ ਕਟਿੰਗ ਕਰਨੀ ਹੁੰਦੀ ਆ। ਹੁਣ ਇਹ ਆਪਣਾ ਆਹ ਵਾਲੇ ਆਸਨ ਵਾਲੇ ਨਿਸ਼ਾਨ ਤੋਂ ਜਾਊਗਾ, ਠੀਕ ਹੈ। ਇਹ ਇਸ ਹਿਸਾਬ ਨਾਲ ਹੀ ਆਪਾਂ ਸਿਲਾਈ ਭਰਨੀ ਹੁੰਦੀ ਹੈ ਇਹਦੀ, ਠੀਕ ਹੈ। ਫੇਰ ਇਹਦਾ ਗੋਜਾ ਜਿਹਾ ਨਿਕਲ ਜਾਂਦਾ ਹੁੰਦਾ। ਠੀਕ ਹੈ, ਇਹ ਹੋ ਗਈ ਆਪਣੇ ਬੈਕ ਵਾਲੇ ਪੱਲੇ ਦੀ ਕਟਿੰਗ। ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰਾਂਗੇ। ਹੁਣ ਦੇਖੋ ਆਪਣਾ ਆ ਤਾਂ ਬੈਕ ਵਾਲੇ ਪੱਲੇ ਦਾ ਨਿਸ਼ਾਨ ਆ ਨਾ, ਆਪਾਂ ਏਦਾਂ ਦੋ ਪੱਲੇ ਚੱਕਣੇ ਆ, ਠੀਕ ਹੈ। ਬਸ ਇੱਥੇ ਤੁਸੀਂ ਧਿਆਨ ਨਾਲ ਕਟਿੰਗ ਕਰਨੀ ਹੁੰਦੀ ਆ। ਹੁਣ ਦੇਖੋ ਆਪਾਂ ਬੈਕ ਵਾਲੇ ਪੱਲੇ ਦੇ ਵਿੱਚ ਹੀ ਆਪਾਂ ਨੂੰ 3 ਇੰਚ ਵੱਧ ਚਾਹੀਦਾ, ਆਪਾਂ ਨੂੰ ਫਰੰਟ ਵਾਲੇ 'ਚ ਤਾਂ ਚਾਹੀਦਾ ਨਹੀਂ, ਇਸ ਲਈ ਆਪਾਂ ਜਿਹੜਾ ਆਹ ਤਕੋਨਾ ਜਿਹਾ ਕੱਪੜਾ ਹੈਗਾ ਇਹਨੂੰ ਆਪਾਂ ਉਤਾਰ ਦੇਵਾਂਗੇ, ਠੀਕ ਹੈ। ਕਿਉਂਕਿ ਇਹ ਆਪਣਾ ਬੈਕ ਵਾਲਾ ਪੱਲਾ ਹੋ ਗਿਆ, ਮਤਲਬ ਇਹ ਆਪਣਾ ਫਰੰਟ ਵਾਲਾ ਪੱਲਾ ਹੋ ਗਿਆ, ਠੀਕ ਹੈ। ਬੈਕ ਵਾਲੇ ਪੱਲੇ ਦੇ ਵਿੱਚ ਹੁਣ 3 ਇੰਚ ਜਿਹੜਾ ਹੈਗਾ ਉਹ ਵੱਧ ਰਹਿ ਜਾਊਗਾ ਤੇ ਮੂਹਰਲੇ ਪੱਲੇ ਦੇ ਵਿੱਚੋਂ ਆਪਾਂ ਕੱਟ ਕਰ ਦੇਵਾਂਗੇ, ਠੀਕ ਹੈ। ਹੁਣ ਦੇਖੋ ਮੂਹਰਲੇ ਪੱਲੇ ਦਾ ਆਪਣਾ ਨਿਸ਼ਾਨ ਆਹ ਵਾਲਾ ਹੈ, ਆਹ ਆਪਣਾ ਬੈਕ ਵਾਲੇ ਪੱਲੇ ਦਾ ਸੀ, ਇੱਥੋਂ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਕਰ ਲੈਣੀ ਆ।
ਠੀਕ ਹੈ, ਹੁਣ ਤੁਸੀਂ ਧਿਆਨ ਨਾਲ ਦੇਖ ਲਓ ਵੀ ਆਪਾਂ ਜਿਸ ਹਿਸਾਬ ਨਾਲ ਨਿਸ਼ਾਨ ਲਗਾਏ ਸੀ, ਹੁਣ ਬੈਕ ਵਾਲੇ ਪੱਲੇ ਦੇ ਵਿੱਚ 2-2 ਇੰਚ ਵੱਧ ਰਹਿ ਗਿਆ ਸਲਾਈਆਂ ਦਾ, ਔਰ ਆਪਾਂ ਬੈਕ ਵਾਲੇ ਪੱਲੇ ਦੇ ਵਿੱਚ 3 ਇੰਚ ਵੱਧ ਰਹਿ ਗਿਆ ਬੈਕ ਵਾਲੇ ਆਸਣ ਦਾ, ਔਰ ਜਿਹੜਾ ਫਰੰਟ ਵਾਲਾ ਪੱਲਾ ਸੀ ਉਹ ਆਪਣਾ ਸਿੰਪਲ ਹੋ ਗਿਆ, ਸਿਰਫ ਆਪਣਾ ਨੇਫੇ ਵਾਸਤੇ ਰਹਿ ਗਿਆ। ਠੀਕ ਹੈ ਜੀ, ਇੱਥੋਂ ਤੇ ਆ ਜਦੋਂ ਆਪਾਂ ਬੈਕ ਵਾਲੇ ਆਸਣ ਦਾ ਨੇਫਾ ਭਰਾਂਗੇ, ਇਹ ਇਸ ਤਰੀਕੇ ਨਾਲ ਤਕੋਨਾ ਹੀ ਭਰਾਂਗੇ, ਇਹ ਐਸੇ ਹਿਸਾਬ ਨਾਲ। ਠੀਕ ਹੈ, ਇਹ ਇੱਥੋਂ ਆਪਾਂ ਮਿਲਾ ਦਾਂਗੇ ਬਿਲਕੁਲ, ਜਦੋਂ ਆਪਾਂ ਸਿਲਾਈ ਲਾਵਾਂਗੇ ਇੱਥੋਂ ਨੇਫਾ ਮਿਲ ਜਾਂਦਾ ਹੁੰਦਾ, ਤੇ ਆ ਬੈਕ ਵਾਲੇ ਪੱਲੇ ਦੇ ਵਿੱਚ ਇਸ ਤਰੀਕੇ ਨਾਲ ਤਕੋਨਾ ਜਿਹੜਾ ਹੈਗਾ ਕੱਪੜਾ ਉਹ ਵੱਧ ਹੀ ਰਹਿ ਜਾਂਦਾ ਹੁੰਦਾ। ਠੀਕ ਹੈ ਜੀ, ਹੁਣ ਦੇਖੋ ਮੈਂ ਤੁਹਾਨੂੰ ਨਾਪ ਕੇ ਦਿਖਾਉਣੀ ਹੈਗੀ ਵੀ ਜਿਵੇਂ ਜਿਵੇਂ ਆਪਾਂ ਲੂਜ਼ਿੰਗ ਦਿੱਤੀ ਆਪਣਾ Pant plazo ਜਿਹੜਾ ਹੈਗਾ ਉਹ ਤਿਆਰ ਕਿੰਨੇ ਇੰਚ ਰਹਿ ਜਾਊਗਾ। ਠੀਕ ਹੈ, ਹੁਣ ਦੇਖੋ ਜਿਵੇਂ ਹੁਣ ਆਪਣਾ ਆਹ ਬੈਕ ਆਪਣਾ ਹੈਗਾ, ਆ ਨੀਚੇ ਵਾਲਾ ਬੈਕ ਵਾਲਾ ਪੱਲਾ ਹੋ ਗਿਆ, ਠੀਕ ਆ, ਆਪਣਾ ਆਹ ਫਰੰਟ ਵਾਲਾ ਪੱਲਾ ਹੋ ਗਿਆ। ਦੇਖੋ ਇਹਨੂੰ ਮੈਂ ਨਾਪ ਕੇ ਦਿਖਾਉਣੀ ਆ ਆਪਾਂ ਫਰੰਟ ਵਾਲੇ ਪੱਲੇ ਨੂੰ। ਠੀਕ ਹੈ ਜੀ, ਇਹ ਆ ਦੇਖੋ ਆਪਣਾ ਹੁਣ 10 ਇੰਚ ਤੇ ਨਿਸ਼ਾਨ ਆ ਗਿਆ ਨਾ, ਆਪਣਾ 10 ਇੰਚ ਤੇ ਨਿਸ਼ਾਨ ਆ ਗਿਆ। ਇਹਦਾ ਮਤਲਬ ਜਿਹੜਾ ਆਪਣਾ Pant plazo ਹੈਗਾ ਉਹ ਆਪਣਾ ਇੰਨਾ ਰੈਡੀ ਰਹਿ ਜਾਊਗਾ, ਕਿਉਂਕਿ ਆਪਾਂ ਬੈਕ ਵਾਲੇ ਪੱਲੇ ਦੇ ਵਿੱਚ ਸਲਾਈਆਂ ਲਈ 2 ਇੰਚ ਵੱਧ ਜਿਹੜਾ ਹੈਗਾ ਉਹ ਲੈ ਹੀ ਲਿਆ ਹਨਾ। ਮੈਂ 2 ਇੰਚ ਤੇ ਨਿਸ਼ਾਨ ਲਗਾਇਆ ਸੀ ਨਾ ਇੱਥੇ ਤੱਕ, ਹੁਣ ਦੇਖੋ ਆ ਪੱਲਾ ਜਿਹੜਾ ਹੈਗਾ ਇੰਨਾ ਵੱਧ ਆ ਆਪਣਾ ਹਨਾ। ਆਪਣਾ ਜਿੰਨਾ ਆਪਾਂ ਫਰੰਟ ਪੱਲਾ ਰੱਖਿਆ ਨਾ ਓਨਾ ਆਪਣਾ ਰੈਡੀ ਰਹਿ ਜਾਊਗਾ ਪਲਾਜ਼ੋ। 2 ਇੰਚ ਆਪਾਂ ਐਕਸਟਰਾ ਲੈ ਲਿਆ ਬੈਕ ਵਾਲੇ ਪੱਲੇ ਦੇ ਵਿੱਚ। ਠੀਕ ਹੈ, ਤੁਸੀਂ ਇਸ ਹਿਸਾਬ ਨਾਲ ਕਟਿੰਗ ਕਰਿਓ, ਤੁਹਾਡਾ Pant plazo ਜਿਹੜਾ ਹੈਗਾ ਬਿਲਕੁਲ ਮਤਲਬ ਸਹੀ ਤਰੀਕੇ ਨਾਲ ਆਊਗਾ। ਤੇ ਦੇਖੋ ਮੈਂ ਨਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਣਾ ਭੁੱਲ ਗਈ ਵੀ ਮੈਂ ਪੱਲੇ ਜਿਹੜੇ ਹੈਗੇ ਨੇ ਉਹ ਕਿਵੇਂ ਸੈੱਟ ਕਰਕੇ ਰੱਖੇ ਸੀਗੇ। ਪੱਲੇ ਜਿਹੜੇ ਹੈਗੇ ਨੇ ਮੈਂ 4 ਫੋਲਡ ਕਰਕੇ ਰੱਖੇ ਸੀ। ਹੁਣ ਆਹ ਦੋ ਨੀਚੇ ਵਾਲੇ ਪੱਲੇ ਹੋ ਗਏ ਔਰ ਦੋ ਜਿਹੜੇ ਹੈਗੇ ਨੇ ਉਹ ਆਪਣੇ ਉੱਪਰ ਵਾਲੇ ਪੱਲੇ ਹੋ ਗਏ। ਠੀਕ ਹੈ ਜੀ, ਤੁਸੀਂ ਕਿਸੇ ਤਰੀਕੇ ਨਾਲ ਵੀ ਜਿਹੜਾ ਹੈਗਾ ਕੱਪੜੇ ਨੂੰ 4 ਫੋਲਡ ਕਰਕੇ ਰੱਖ ਲੈਣਾ, ਮਤਲਬ ਕਿ ਉਹਦੀਆਂ ਚਾਰ ਤਹਿਆਂ ਨੇ ਜਿਹੜੀਆਂ ਮੈਂ ਲਗਾ ਕੇ ਰੱਖੀਆਂ ਸੀ। ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਕਟਿੰਗ ਕਰਿਓ, ਤੁਹਾਡਾ Pant plazo ਜਿਹੜਾ ਹੈਗਾ ਬਿਲਕੁਲ ਪਰਫੈਕਟ ਆਊਗਾ। ਠੀਕ ਹੈ ਜੀ, ਤੇ ਇਸ ਤਰੀਕੇ ਨਾਲ ਆਪਾਂ ਜਿਹੜੀ Pant plazo ਹੈਗੀ ਆ ਉਹਦੀ ਕਟਿੰਗ ਕਰ ਲੈਣੀ ਆ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਵੀ ਆਪਾਂ ਕਿੰਨੀ ਲੂਜ਼ਿੰਗ ਦੇਣੀ ਹੁੰਦੀ ਆ, ਕਿਸ ਹਿਸਾਬ ਨਾਲ ਜਿਹੜਾ ਹੈਗਾ ਆਪਾਂ ਆਸਣ ਰੱਖਣਾ ਹੁੰਦਾ। ਠੀਕ ਹੈ, ਤੁਸੀਂ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ, ਜਦੋਂ ਵੀ ਕਟਿੰਗ ਕਰਨੀ ਆ ਵੀਡੀਓ ਨੂੰ ਦੇਖ ਕੇ ਹੀ ਕਟਿੰਗ ਕਰਿਓ। ਤੁਹਾਡੀ ਕਟਿੰਗ ਜਿਹੜੀ ਹੈਗੀ ਆ ਬਿਲਕੁਲ ਪਰਫੈਕਟ ਹੋਊਗੀ, ਸੈਂਟਰ ਦੇ ਵਿੱਚ ਖਿੱਚ ਵੀ ਨਹੀਂ ਪਊਗੀ ਹੈਗੀ। ਇਹ ਬਿਲਕੁਲ ਪਰਫੈਕਟ ਤਰੀਕਾ ਕਟਿੰਗ ਕਰਨ ਦਾ। ਮੇਰੀ Pant plazo ਦੇ ਵਿੱਚ ਕਦੇ ਕੋਈ ਕੰਪਲੇਂਟ ਨਹੀਂ ਆਈ ਹੈਗੀ। ਠੀਕ ਹੈ, ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।